ਯਾਰ ਬਹੁਤ ਬਈ ਮਨ ਦੁਖੀ ਹੋਇਆ ਯਾਰ। ਕੱਲ ਕੋਈ ਘਰੇ ਰੋੜੇ ਮਾਰ ਗਿਆ ਹਨਾ, ਕਿੱਡਾ ਘਟੀਆ ਕੰਮ, ਕਿੱਡੀ ਘਟੀਆ ਹਰਕਤ ਕੀਤੀ। ਤੇ ਅੱਜ ਆਹ ਗੱਡੀ ਤੇ ਝਰੀਟਾਂ ਝਰੀਟਾਂ ਵੀ ਨਹੀਂ, ਜਮਾਂ ਰੰਗ ਹੀ ਥੱਲੋਂ ਖੁਰਚ ਗਿਆ ਯਾਰ। ਸਾਲਾ ਕਿਤੇ ਕਿਤੇ ਐਂ ਜੀ ਕਰਦਾ ਯਾਰ ਕਿ YouTube, Instagram ਸਾਰਾ ਕੁਝ ਛੱਡੋ ਯਾਰ। ਕਿੰਨੀ ਘਟੀਆ, ਕਹਿਣ ਦਾ ਮਤਲਬ ਯਾਰ ਕਈਆਂ ਦੀ ਸੋਚ ਆ ਬਈ, ਕਿਸੇ ਨੂੰ ਯਾਰ ਚੰਗੀ ਰੋਟੀ ਖਾਂਦੇ ਵੀ ਕੋਈ ਨਹੀਂ ਜਰਦਾ ਬਈ। ਤੇ ਲੋਕ ਆਪਣੇ ਲੱਤਾਂ ਖਿੱਚਣ ਵਾਲੇ ਬਾਹਲੇ ਆ। ਕਦੇ ਕਦੇ ਤਾਂ ਜੀ ਕਰਦਾ ਕਿ ਸਾਰਾ ਕੁਝ ਛੱਡ ਦਈਏ, ਪਰ ਨਹੀਂ ਛੱਡਦਾ ਨਹੀਂ ਤੁਹਾਡਾ ਯਾਰ ਕੁਛ ਆ। ਜਿਹੜੇ ਮੱਚਦੇ ਆ ਨਾ, ਉਹਨਾਂ ਨੂੰ ਹੋਰ ਮਚਾਉਣਾ। ਜੇ ਨਾ ਬਾਹ ਪਾ ਕੇ ਮੈਂ ਖੋਲੀ ਤਾਂ ਕਿਉਂ? ਕੋਈ ਨਾ ਪੁੱਤ, ਕੀ ਹੋ ਗਿਆ? ਦੋ ਝਰੀਟਾਂ ਮਾਰ ਕੇ ਹੋਰ ਦਸ ਹਜ਼ਾਰ ਲੱਗ ਜੂ, ਪੰਦਰਾਂ ਲੱਗ ਜੂ, ਕੀ ਹੋ ਗਿਆ? ਦੱਸ ਕੀ ਪੱਟ ਲਿਆ? ਜਿੱਦਣ ਮੈਂ ਫੜ ਲਿਆ ਕੋਈ, ਬਾ ਉਦਣ ਆਪਦਾ ਹਿਸਾਬ ਕਿਤਾਬ ਲਾ ਲਿਓ, ਠੀਕ ਆ? ਤੇ ਬਾਕੀ ਕੋਈ ਨਾ ਮਿੱਤਰੋ, ਜੋ ਕਰ ਜਿਹੜੇ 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 ਬੰਦੇ ਮੱਚਦੇ ਆ ਨਾ, ਉਹੀ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ, ਜਿਨ੍ਹਾਂ ਤੋਂ ਮੂਹਰੇ ਨਹੀਂ ਖੜਿਆ ਹੁੰਦਾ, ਖੜ ਹੁੰਦਾ ਹਨਾ। ਤੇ ਜਾਂ ਤਾਂ ਬਈ ਸਿੱਧਾ ਆ ਕੇ ਟੱਕਰੋ, ਆਹ ਨੀਚ ਹਰਕਤਾਂ ਕਰਨ ਨਾਲ ਕੀ ਮਿਲ ਜੂ ਮੈਨੂੰ ਐਂ ਦੱਸ ਦੋ। ਚੱਲ ਕੋਈ ਗੱਲ ਨਹੀਂ, ਬਾਬਾ ਭਲੀ ਕਰੂ। ਜਿਹੜੇ ਇਹੋ ਜਿਹਾ ਕੁਛ ਕਰਦੇ ਉਹਨਾਂ ਦਾ ਵੀ ਭਲੀ ਕਰੀ ਬਾਬਾ। ਨਿਆਣੇ ਆ, ਜਵਾਕ ਆ ਹਜੇ।